ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗਦੀ ਹੁੰਦੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਆਪਣੀ ਜਿਹੜੀ ਅੱਜ ਦੀ ਵੀਡੀਓ ਉਹ ਆਪਣੀ ਛਾਈਆਂ ਤੇ, ਕਿਸ ਤਰ੍ਹਾਂ ਆਪਾਂ ਨੂੰ ਕਦੀ-ਕਦੀ ਟਾਈਮ ਤੋਂ ਪਹਿਲਾਂ ਹੀ ਚਿਹਰੇ ਤੇ ਛਾਈਆਂ ਆ ਜਾਂਦੀਆਂ ਵਾ। ਕਦੀ-ਕਦੀ ਸਾਡੀਆਂ ਜਿਹੜੀਆਂ ਛਾਈਆਂ ਵਾ ਸਾਨੂੰ ਪ੍ਰੈਗਨੈਂਸੀ ਤੋਂ ਬਾਅਦ ਵੀ ਆਉਂਦੀਆਂ ਵਾ ਤੇ ਕਦੀ-ਕਦੀ ਇਹ ਪਰਮਾਨੈਂਟ ਹੀ ਸਾਡੇ ਚਿਹਰੇ ਤੇ ਰਹਿ ਜਾਂਦੀਆਂ। ਆਪਾਂ ਇਹਨਾਂ ਛਾਈਆਂ ਤੋਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਹਾਂ, ਕੀ ਕਰਨ ਦੇ ਨਾਲ ਆਪਾਂ ਜਿਹੜੀਆਂ ਛਾਈਆਂ ਵਾ ਆਪਣੇ ਚਿਹਰੇ ਤੋਂ ਹਟਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ ਆਪਾਂ ਨੂੰ ਛਾਈਆਂ ਜਿਹੜੀਆਂ ਵਾ ਜ਼ਿਆਦਾ ਕਿਉਂ ਚਿਹਰੇ ਤੇ ਆਉਂਦੀਆਂ ਵਾ। ਕਿਸੇ ਟਾਈਮ ਵਿੱਚ ਸਾਡੀ ਸਕਿਨ ਇੱਕਦਮ ਚੰਗੀ ਹੁੰਦੀ ਆ, ਪਰ ਸਾਨੂੰ ਇੱਕ ਟਾਈਮ ਤੋਂ ਬਾਅਦ ਜਿਹੜੀਆਂ ਚਿਹਰੇ ਤੇ ਨਾ ਛਾਈਆਂ ਆ ਜਾਂਦੀਆਂ। ਉਹਦਾ ਕਾਰਨ ਵਾ ਸਾਡੀ ਨੀਂਦ ਨਹੀਂ ਪੂਰਾ ਹੋਣਾ, ਸਭ ਤੋਂ ਵੱਡਾ ਕਾਰਨ ਆ। ਟੈਨਸ਼ਨ ਦੇ ਵਿੱਚ ਰਹਿਣਾ, ਉਹ ਵੀ ਇੱਕ ਕਾਰਨ ਵਾ ਛਾਈਆਂ ਦੇ ਆਉਣ ਦਾ। ਤੇ ਦੇਰ ਰਾਤ ਤੱਕ ਸਾਨੂੰ ਫੋਨ ਵੇਖਣ ਨਾਲ ਵੀ ਸਾਡੇ ਚਿਹਰੇ ਤੇ ਛਾਈਆਂ ਵੀ ਪੈਂਦੀਆਂ ਵਾ ਤੇ ਬਲੈਕ ਸਰਕਲ ਵੀ ਸਾਡੇ ਹੋ ਜਾਂਦੇ ਆ। ਇਸ ਨੂੰ ਆਪਾਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਹਾਂ, ਕਿਹੜੀ ਚੀਜ਼ ਆਪਾਂ ਘਰ ਵਿੱਚ ਵਰਤ ਕੇ ਬੜੇ ਚੰਗੇ ਤਰੀਕੇ ਦੇ ਨਾਲ ਆਪਾਂ ਛਾਈਆਂ ਨੂੰ ਹਟਾ ਸਕਦੇ ਹਾਂ। ਆਪਾਂ ਕੱਚਾ ਦੁੱਧ ਲੈ ਲੈਣਾ ਵਾ। ਕੱਚਾ ਦੁੱਧ ਲੈ ਲਿਆ ਤੁਸੀਂ, ਅੱਧੀ ਕੌਲੀ ਲੈ ਲਓ, ਕੜਛੀ ਕੁ ਲੈ ਲਓ ਤੇ ਕੜਛੀ ਕੁ ਦੁੱਧ ਦੇ ਵਿੱਚ ਤੁਸੀਂ ਰੂੰ ਪਾ ਲਓ। ਰੂੰ ਦੇ ਨਾਲ ਤੁਸੀਂ 5-6 ਜਿਹੜੇ ਰੂੰ ਦੇ ਤੂੰਬੇ ਵਿੱਚ ਪਾ ਲੈਣੇ, ਇੱਕ ਤੂੰਬਾ ਨਹੀਂ ਪਾਉਣਾ, 5-6 ਤੂੰਬੇ ਪਾਉਣੇ ਆ। ਕੱਚੇ ਦੁੱਧ ਨੂੰ ਆਪਣੇ ਮੂੰਹ ਦੇ ਉੱਤੇ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਲਗਾਓ, ਮੂੰਹ ਦੇ ਉੱਤੇ ਲਗਾਓ ਤੇ ਉਸ ਤੋਂ ਬਾਅਦ ਉਹਨੂੰ ਤੁਸੀਂ ਥੋੜੀ ਦੇਰ ਸੁਕਾ ਲਓ। ਫਿਰ ਉਸ ਤੋਂ ਬਾਅਦ ਤੁਸੀਂ ਫਿਰ ਦੁਬਾਰਾ ਤੋਂ ਲਗਾਓ। ਤਿੰਨ ਵਾਰ ਤੁਸੀਂ ਲਗਾਉਣ ਤੋਂ ਬਾਅਦ ਫਿਰ ਜਦੋਂ ਚੌਥੀ ਵਾਰ ਲਗਾਉਣਾ ਵਾ, ਜਿਹੜਾ ਤੂੰਬੇ ਨਾਲ ਆਪਾਂ ਮੂੰਹ ਤੇ ਦੁੱਧ ਲਗਾਉਂਦੇ, ਉਹ ਤੂੰਬਾ ਪਹਿਲਾਂ ਵਾਲਾ ਆਪਾਂ ਵੇਸਟ ਕਰ ਦੇਣਾ ਵਾ, ਡਸਟਬਿਨ 'ਚ ਪਾ ਲਓ। ਦੂਸਰੇ ਨਾਲ ਲਗਾਉਣਾ, ਫਿਰ ਤੀਸਰੀ ਵਾਰ ਲਗਾਉਣਾ, ਚੌਥੀ ਵਾਰ ਜਦੋਂ ਆਪਾਂ ਲਗਾਉਣਾ ਵਾ ਨਾ, ਤੇ ਉਹਨੂੰ ਚੰਗੀ ਤਰ੍ਹਾਂ ਚਿਹਰੇ ਤੇ ਨਾ ਇੱਕਦਮ ਰਗੜਨਾ ਵਾ, ਏਦਾਂ ਸਾਫ਼ ਕਰਨਾ ਵਾ। ਜੇ ਤੇ ਤੁਹਾਡੇ ਤੂੰਬੇ ਨੂੰ, ਕਾਟਨ ਨੂੰ ਹਜੇ ਵੀ ਮੈਲ ਲੱਗਣ ਡਈ ਹੈ, ਤਾਂ ਇਹਦਾ ਮਤਲਬ ਤੁਹਾਡਾ ਚਿਹਰਾ ਬਹੁਤ ਹੀ ਹਜੇ ਵੀ ਗੰਦਾ ਵਾ। ਉਹਨੂੰ ਇੱਕ ਤੋਂ ਦੋ ਵਾਰ ਫਿਰ ਦੁੱਧ ਦੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉਹਨੂੰ ਪੂਰਾ ਸਾਫ਼ ਕਰੋ। ਕਰਨ ਤੋਂ ਬਾਅਦ ਥੋੜੀ ਦੇਰ ਰੱਖੋ, ਜਦੋਂ 5-7 ਮਿੰਟ ਬਾਅਦ ਸੁੱਕ ਜਾਵੇ ਤੇ ਉਹਨੂੰ ਜਾ ਕੇ ਤੁਸੀਂ ਠੰਡੇ ਪਾਣੀ ਨਾਲ ਧੋ ਲਓ। ਠੰਡੇ ਪਾਣੀ ਨਾਲ ਧੋ ਕੇ, ਘਰ ਵਿੱਚ ਹੀ ਸਾਡੇ ਬਹੁਤ ਚੀਜ਼ਾਂ ਰਹਿੰਦੀਆਂ ਵਾ ਜਿਹਦੇ ਨਾਲ ਆਪਾਂ ਚਿਹਰੇ ਨੂੰ ਨਿਖਾਰ ਸਕਦੇ ਹਾਂ।
ਇੱਕ ਕੌਲੀ ਲੈ ਲਓ, ਵਿੱਚ 2 ਚਮਚ ਪਾ ਲਓ ਤੁਸੀਂ ਗੁਲਾਬ ਜਲ, ਇੱਕ ਵਿੱਚ ਨਿੰਬੂ ਨਿਚੋੜ ਲਓ, ਇੱਕ ਨਿੰਬੂ ਨਿਚੋੜ ਲਓ ਤੇ ਅੱਧਾ ਚਮਚ ਵਿੱਚ ਗ੍ਰੇਸਲੀਨ ਪਾ ਲਓ। ਗ੍ਰੇਸਲੀਨ ਜਿਹੜੀ ਆ ਆਪਾਂ ਨੂੰ ਆਮ ਬਾਜ਼ਾਰ ਚੋਂ ਮਿਲ ਜਾਂਦੀ ਹੈ, ਉਹ ਪਾ ਕੇ ਉਹਨੂੰ ਮਿਕਸ ਬਣਾ ਕਰਕੇ ਉਹਦਾ ਇੱਕ ਤੁਸੀਂ ਲੇਪ ਤਿਆਰ ਕਰ ਲਓ ਤੇ ਆਪਣੇ ਚਿਹਰੇ ਦੇ ਸਭ ਜਗ੍ਹਾ ਤੁਸੀਂ ਜਿੱਥੇ ਛਾਈਆਂ ਵਾ, ਜਿਸ ਤਰ੍ਹਾਂ ਮੱਥੇ 'ਚ, ਜਿਸ ਤਰ੍ਹਾਂ ਆਪਣੇ ਇੱਧਰ ਗੱਲ੍ਹਾਂ ਤੇ, ਜਿਸ ਤਰ੍ਹਾਂ ਆਪਣੇ ਕੀ ਡਾਰਕ ਸਰਕਲ ਵਾ, ਇਹ ਸਭ ਜਗ੍ਹਾ ਤੇ ਤੁਸੀਂ ਲਗਾ ਲਓ ਔਰ ਗਰਦਨ ਤੇ ਵੀ ਲਗਾ ਲਓ। ਇਹ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਗੀ, ਚੰਗੀ ਚੀਜ਼ ਆ। ਉਸ ਤੋਂ ਬਾਅਦ ਤੁਸੀਂ ਉਹਨੂੰ 15 ਤੋਂ 20 ਮਿੰਟ ਤੱਕ ਰੱਖੋ। ਉਸ ਤੋਂ ਬਾਅਦ ਤੁਸੀਂ ਜਾ ਕੇ ਉਹਨੂੰ ਸਾਫ਼ ਕਰ ਲਓ, ਠੰਡੇ ਪਾਣੀ ਦੇ ਨਾਲ ਆਪਣਾ ਚਿਹਰਾ ਜਿਹੜਾ ਵਾ ਧੋ ਲਓ। ਧੋਣ ਤੋਂ ਬਾਅਦ ਠੰਡੇ ਪਾਣੀ ਦੇ ਨਾਲ ਫਿਰ ਤੁਸੀਂ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਵਿਟਾਮਿਨ ਸੀ ਦੇ ਕੈਪਸੂਲ ਮਿਲਦੇ ਆ, ਉਹ ਵਾਲੇ ਤੁਸੀਂ ਕੈਪਸੂਲ ਲੈ ਆਓ। ਬਹੁਤ ਬਹੁਤ ਸਸਤੇ ਮਿਲ ਜਾਂਦੇ ਆ, ਜ਼ਿਆਦਾ ਮਹਿੰਗੇ ਵੀ ਨਹੀਂ ਆ। ਇੱਕ ਵਾਰ ਲਿਆ ਕੇ ਵੀ ਤੁਸੀਂ ਰੱਖ ਸਕਦੇ ਜੇ, ਬਾਰ-ਬਾਰ ਤੁਹਾਡੇ ਕੰਮ ਵੀ ਆਉਂਦੇ ਰਹਿਣਗੇ। ਥੋੜ੍ਹਾ ਜਿਹਾ ਆਪਣੇ ਹੱਥ ਤੇ ਵਿਟਾਮਿਨ ਸੀ ਦਾ ਜਿਹੜਾ ਕੈਪਸੂਲ ਆ ਉਹਨੂੰ ਪਾ ਲਓ, ਜਿਸ ਤਰ੍ਹਾਂ ਕਿ ਅੱਧਾ ਇੱਕ ਕੈਪਸੂਲ ਖੋਲ੍ਹਿਆ, ਉਹਨੂੰ ਅੱਧਾ ਪਾ ਲਓ। ਪਹਿਲਾਂ ਉਹਨੂੰ ਅੱਧਾ ਪਾਓ, ਅੱਧਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਆਪਣੇ ਹੱਥ ਦੇ ਨਾਲ ਤੁਸੀਂ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਉਹਨੂੰ ਮਲਣਾ ਵਾ। ਚੰਗੀ ਤਰ੍ਹਾਂ ਮਲਣ ਤੋਂ ਬਾਅਦ ਉਹਨੇ ਥੋੜ੍ਹਾ ਜਿਹਾ ਗਰਮ ਗਰਮੈਸ਼ ਟਾਈਪ ਦਾ ਹੋ ਜਾਣਾ। ਫਿਰ ਤੁਸੀਂ ਆਪਣੇ ਚਿਹਰੇ ਨੂੰ ਪੂਰਾ ਇਸ ਤਰ੍ਹਾਂ ਉੱਪਰ ਨੂੰ ਲਗਾਓ। ਉਸ ਤੋਂ ਬਾਅਦ ਪਹਿਲਾਂ ਇਸ ਤਰ੍ਹਾਂ ਲਗਾਉਣ ਤੋਂ ਬਾਅਦ ਜਿਹੜਾ ਬਾਕੀ ਬਚਿਆ ਅੱਧਾ ਵਾ, ਤੁਸੀਂ ਉਹਨੂੰ ਫਿਰ ਆਪਣੇ ਹੱਥ ਤੇ ਪਾ ਲਓ। ਆਪਣੇ ਹੱਥ ਤੇ ਪਾਉਣ ਤੋਂ ਬਾਅਦ ਤੁਸੀਂ ਉਹਨੂੰ ਵੀ ਇਸੇ ਤਰ੍ਹਾਂ ਮਲਣਾ ਵਾ। ਮਲਣ ਤੋਂ ਬਾਅਦ ਤੁਸੀਂ ਆਪਣੇ ਜਿਹੜਾ ਹੈਡ ਆ, ਮੱਥਾ ਵਾ, ਉੱਥੇ ਲਗਾਉਣਾ ਵਾ, ਕਿਉਂਕਿ ਜ਼ਿਆਦਾ ਜਿਹੜੀਆਂ ਛਾਈਆਂ ਦਾ ਹੁੰਦਾ ਵਾ, ਉਹ ਹੁੰਦੀਆਂ ਮੱਥੇ ਦੇ ਵਿੱਚ ਜਾਂ ਫਿਰ ਸਾਡੀ ਆਹ ਜਿਹੜੀ ਗੱਲ੍ਹਾਂ ਦੀ ਆਹ ਚੀਜ਼ ਇਹਦੇ ਤੇ। ਬਹੁਤ ਲੋਕ ਘੱਟ ਹੁੰਦੇ ਜਿਨ੍ਹਾਂ ਦੇ ਨੱਕ ਤੇ ਵੀ ਛਾਈਆਂ ਹੁੰਦੀ ਆ। ਜੇ ਤੁਹਾਡੇ ਨੱਕ ਤੇ ਵੀ ਆ ਤੇ ਤੁਸੀਂ ਉਹਨੂੰ ਵੀ ਇਸ ਤਰ੍ਹਾਂ ਕਰਕੇ ਲਗਾ ਲੈਣਾ ਵਾ। ਇੱਥੇ ਲਗਾ ਲਿਆ, ਕੋਈ ਖਰਾਬ ਚੀਜ਼ ਨਹੀਂ। ਬਾਕੀ ਜਿਹੜਾ ਤੁਸੀਂ ਆਪਣੇ ਇੱਥੇ ਧੌਣ ਦੇ ਆਲੇ ਦੁਆਲੇ ਲਗਾ ਲਓ, ਉਹਦੇ ਨਾਲ ਜਿਹੜੀਆਂ ਤੁਹਾਡੀਆਂ ਛਾਈਆਂ ਵਾ ਉਹ ਬਿਲਕੁਲ ਖਤਮ ਹੋ ਜੂਗੀਆਂ। ਦੇਖੋ, ਬਹੁਤ ਭੈਣ ਭਰਾ ਕਹਿ ਦਿੰਦੇ ਆ ਕਿ ਸਾਡੀਆਂ ਛਾਈਆਂ ਖਤਮ ਨਹੀਂ ਹੁੰਦੀਆਂ, ਪਰ ਅਸਲ 'ਚ ਆਪਾਂ ਨਾ ਪੂਰਾ ਤਰੀਕਾ ਨਾਲ ਅਪਣਾਉਂਦੇ ਨਹੀਂ ਆ, ਆਪਾਂ ਕੁਛ ਕੁ ਚੀਜ਼ਾਂ ਛੱਡ ਦਿੰਦੇ। ਜੇ ਤੁਸੀਂ ਪੂਰੇ ਚੰਗੇ ਤਰੀਕੇ ਨਾਲ ਉਹਨਾਂ ਨੂੰ ਅਪਣਾਵਾਂਗੇ ਨਾ, ਤੇ ਸਾਡੀਆਂ ਛਾਈਆਂ ਬਿਲਕੁਲ ਖਤਮ ਹੋ ਜਾਊਗੀਆਂ। ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਕਿ ਸਾਡੀ ਨੀਂਦ ਨਹੀਂ ਪੂਰੀ ਹੁੰਦੀ, ਇਸ ਕਰਕੇ ਵੀ ਸਾਨੂੰ ਛਾਈਆਂ ਪੈਂਦੀਆਂ ਵਾ। ਟੈਨਸ਼ਨ ਨਾਲ ਵੀ ਸਾਨੂੰ ਛਾਈਆਂ ਪੈਂਦੀਆਂ ਵਾ। ਦੇਰ ਰਾਤ ਤੱਕ ਅਸੀਂ ਜਦੋਂ ਫੋਨ, ਟੀਵੀ ਵੇਖਦੇ ਹਾਂ ਜਾਂ ਲੈਪਟਾਪ 'ਚ ਕੰਮ ਕਰਦੇ ਹਾਂ ਤੇ ਉਹਦੇ ਨਾਲ ਵੀ ਸਾਨੂੰ ਛਾਈਆਂ ਪੈਂਦੀਆਂ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੀ ਪੜ੍ਹਾਈ ਆ ਜਾਂ ਕੋਈ ਨੌਕਰੀ ਵਾਲੇ ਆ ਤੇ ਉਹਨਾਂ ਨੂੰ ਵੀ ਲੈਪਟਾਪ 'ਚ ਕੰਮ ਕਰਨਾ ਪੈਂਦਾ ਦੇਰ ਰਾਤ, ਉਹਦੇ ਨਾਲ ਵੀ ਛਾਈਆਂ ਹੁੰਦੀਆਂ। ਤੁਸੀਂ ਪਹਿਲਾਂ ਤੇ ਸਭ ਤੋਂ ਪਹਿਲਾਂ ਆਪਣੀ ਨੀਂਦ ਨੂੰ ਪੂਰਾ ਕਰੋ। ਨੀਂਦ ਪੂਰੀ ਕਰੋਗੇ ਕਮ ਸੇ ਕਮ ਜ਼ਿਆਦਾ ਨਹੀਂ ਤੇ 8 ਘੰਟੇ, 7 ਘੰਟੇ ਜ਼ਰੂਰ ਸੌਂ। ਜੇ ਤੁਸੀਂ ਰਾਤ ਨੂੰ ਤੁਹਾਡੀ 6 ਘੰਟੇ ਨੀਂਦ ਪੂਰੀ ਹੁੰਦੀ ਆ ਤੇ 2 ਘੰਟੇ ਤੁਸੀਂ ਦੁਪਹਿਰੇ ਜ਼ਰੂਰ ਜਾਂ ਜਦੋਂ ਵੀ ਤੁਹਾਨੂੰ ਦਿਨੇ ਟਾਈਮ ਲੱਗੇ ਉਦੋਂ ਸੌਂਇਆ ਕਰੋ, ਕਿਉਂਕਿ ਸਾਡੇ ਲਈ 7-8 ਘੰਟੇ ਦੀ ਨੀਂਦ ਲੈਣੀ ਬਹੁਤ ਜ਼ਰੂਰੀ ਆ। ਦੂਸਰਾ, ਦਿਨ ਦੇ ਵਿੱਚ ਘੱਟੋ ਘੱਟ 1.5-2 ਲੀਟਰ ਪਾਣੀ ਪੀਆ ਕਰੋ। ਪਾਣੀ ਇਸ ਲਈ ਕਿ ਪਾਣੀ ਜਿਹੜਾ ਵਾ ਸਾਡੇ ਅੰਦਰ ਦੀ ਜਿੰਨੀ ਵੀ ਗੰਦਗੀ ਆ ਉਹਨੂੰ ਸਾਫ਼ ਕਰਦਾ ਵਾ। ਅਸੀਂ ਮੌਸਮ ਕੋਈ ਵੀ ਹੋਵੇ, ਪਾਣੀ ਜਿਹੜਾ ਬਰਾਬਰ ਪੀਣਾ ਵਾ, 1.5-2 ਲੀਟਰ ਪਾਣੀ ਪੀਓ। ਠੰਡ ਆ, ਬਰਸਾਤ ਆ, ਗਰਮੀ ਆ, ਜਿਸ ਤਰ੍ਹਾਂ ਦਾ ਵੀ ਮੌਸਮ ਆ। ਸਾਡੀ ਜਿਹੜੀ ਅੱਧਿਓਂ ਜ਼ਿਆਦਾ ਗੰਦਗੀ ਆ ਅੰਦਰ ਦੀ, ਜਿਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਸਕਿਨ ਤੇ ਪ੍ਰੋਬਲਮ ਹੁੰਦੀਆਂ ਵਾ, ਉਹ ਸਾਰੀਆਂ ਖਤਮ ਹੋ ਜਾਣਗੀਆਂ। ਇਹ ਵੀ ਇੱਕ ਜਿਹੜੀ ਨਾ ਵੱਡੀ ਚੀਜ਼ ਆ ਛਾਈਆਂ ਵਾਸਤੇ। ਦੂਸਰਾ, ਸਾਨੂੰ ਮੌਸਮੀ ਫਲ ਜ਼ਰੂਰ ਖਾਣੇ ਚਾਹੀਦੇ ਆ ਤੇ ਜਿਹੜੇ ਸਿਆਲ ਦੇ ਵਿੱਚ ਜਿਸ ਤਰ੍ਹਾਂ ਸੰਤਰਾ, ਨਿੰਬੂ, ਇਹਦਾ ਸਾਨੂੰ ਜ਼ਿਆਦਾ ਇਸਤੇਮਾਲ ਕਰਨਾ ਚਾਹੀਦਾ। ਗਰਮੀਆਂ ਦੇ ਵਿੱਚ ਅਸੀਂ ਨਿੰਬੂ ਦਾ ਜ਼ਿਆਦਾ ਇਸਤੇਮਾਲ ਕਰ ਸਕਦੇ, ਜਿਹਦਾ ਸਕੰਜਵੀ ਬਣਾ ਕੇ। ਸਿਆਲ ਦੇ ਵਿੱਚ ਸੰਤਰਾ, ਮੌਸਮੀ ਬਹੁਤ ਬਾਜ਼ਾਰ ਵਿੱਚ ਮਿਲ ਜਾਂਦੇ ਆ ਜ਼ਿਆਦਾ ਤੇ ਉਹ ਮੌਸਮੀ ਫਲ ਵੀ ਹੁੰਦਾ, ਤੁਸੀਂ ਉਹਨੂੰ ਖਾਓ, ਕਿਉਂਕਿ ਜੇ ਤੁਸੀਂ ਧੁੱਪੇ ਬਹਿ ਕੇ ਸੰਤਰਾ ਖਾਓਗੇ ਤੇ ਤੁਹਾਨੂੰ ਕੋਈ ਵੀ ਸਰਦੀ ਦੀ ਜਾਂ ਖਾਂਸੀ ਦੀ ਸ਼ਿਕਾਇਤ ਨਹੀਂ ਹੁੰਦੀ। ਜਦੋਂ ਆਪਾਂ ਟਾਈਮੋ ਬੇ ਟਾਈਮ ਚੀਜ਼ ਖਾਂਦੇ ਤਾਂ ਉਹਦੇ ਨਾਲ ਨੁਕਸਾਨ ਹੁੰਦਾ। ਬਾਕੀ ਦਹੀਂ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਲ ਕਰੋ। ਕੁਛ ਖਾਓ ਨਾ ਖਾਓ, ਦਹੀਂ ਤੁਸੀਂ ਹਮੇਸ਼ਾ ਇੱਕ ਕੌਲੀ ਜ਼ਰੂਰ ਖਾਇਆ ਕਰੋ, ਕਿਉਂਕਿ ਉਹ ਸਾਡੇ ਘਰ ਵਿੱਚ ਬਣੀ ਹੋਈ ਚੀਜ਼ ਵਾ ਤੇ ਜੇ ਆਪਾਂ ਇਹਨੂੰ ਖਾਈਏ ਤੇ ਇਹਦੇ ਨਾਲ ਵੀ ਸਾਨੂੰ ਬਹੁਤ ਹੀ ਸਾਡੀ ਸਕਿਨ ਨੂੰ ਗਲੋ ਕਰਨ ਦੇ ਵਿੱਚ ਸਾਡੀ ਮਦਦ ਕਰਦੀ ਆ। ਸਕਿਨ ਸਾਡੀ ਇਹਦੇ ਨਾਲ ਬਹੁਤ ਗਲੋ ਹੁੰਦੀ ਆ ਔਰ ਅਸੀਂ ਬਹੁਤ ਹੀ ਬਿਮਾਰੀਆਂ ਤੋਂ ਬਚਦੇ ਹਾਂ ਇੱਕ ਦਹੀਂ ਖਾਣ ਨਾਲ। ਆਪਾਂ ਤੁਹਾਨੂੰ ਦੱਸਿਆ ਕਿ ਛਾਈਆਂ ਤੋਂ ਕਿਸ ਤਰ੍ਹਾਂ ਆਪਾਂ ਛੁਟਕਾਰਾ ਪਾ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਘਰੇ ਮਿਹਨਤ ਕਰਨ ਦੇ ਨਾਲ ਆਪਣਾ ਚਿਹਰਾ ਬਿਲਕੁਲ ਸਾਫ਼ ਕਰ ਸਕਦੇ ਹਾਂ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਇਸੇ ਤਰੀਕੇ ਦੇ ਨਾਲ ਜੇ ਤੁਸੀਂ ਲਗਾਤਾਰ ਰੈਗੂਲਰ ਇੱਕ ਮਹੀਨਾ ਵੀ ਕਰ ਲੋਗੇ ਤੇ ਤੁਹਾਡੀਆਂ ਛਾਈਆਂ ਬਿਲਕੁਲ ਖਤਮ ਹੋ ਜਾਊਗੀਆਂ। ਜੇ ਤੁਹਾਨੂੰ ਛਾਈਆਂ ਨਹੀਂ ਆ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਛਾਈਆਂ ਤੁਹਾਨੂੰ ਬਿਲਕੁਲ ਆਉਗੀਆਂ ਵੀ ਨਹੀਂ। ਇਸ ਕਰਕੇ ਆਪਾਂ ਤੁਹਾਨੂੰ ਸਾਰੀ ਜਿਹੜੀ ਵੀ ਚੀਜ਼ ਵਾ ਪੂਰੀ ਚੰਗੀ ਤਰ੍ਹਾਂ ਦੱਸਦੇ ਆ ਤਾਂ ਕਿ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਾ ਰਵੇ, ਨਹੀਂ ਤੇ ਕਈ ਭੈਣ ਭਰਾ ਫਿਰ ਬਾਅਦ ਚ ਕਮੈਂਟ ਕਰਕੇ ਸਾਡੇ ਕੋਲ ਪੁੱਛਦੇ ਆ ਕਿ ਆ ਕਿਸ ਤਰ੍ਹਾਂ। ਇਸੇ ਕਰਕੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਅੱਜ ਦਾ ਆਪਣਾ ਜਿਹੜਾ ਟੌਪਿਕ ਸੀ, ਉਹ ਸੀ ਆਪਣੇ ਚਿਹਰੇ ਤੇ ਛਾਈਆਂ ਜਿਹੜੀਆਂ ਹੁੰਦੀਆਂ, ਉਸ ਤੋਂ ਆਪਾਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਦਬਾ ਦਿਆ ਕਰੋ ਤੁਹਾਨੂੰ, ਤਾਂ ਕਿ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ।